ਜਿੰਨੇ ਰੋਗ ਹੈਗੇ ਆ ਲੀਵਰ ਦੇ, ਸਾਰੇ ਰੋਗ ਠੀਕ ਹੁੰਦੇ ਆ। ਗੈਸ ਦੀ ਆਪ ਜਿਹੜਾ ਫੈਟੀ ਲੀਵਰ, ਕਬਜ਼ਾ, ਬਵਾਸੀਰਾ, ਪੈਰੋਂ ਸੇ ਨਿਕਲਦਾ, ਦਿਲ ਦੀ ਧੜਕਣ ਵਧਣ ਡਈ ਆ, ਸਾਹ ਚੜਦਾ, ਪੂਰਾ ਸਰੀਰ ਦਰਦਾਂ ਕਰੀ ਜਾਣਾ, ਟਾਈਫਾਇਡ ਆ, ਇੱਕੋ ਦਵਾ ਨਾਲ ਸਭ ਕੁਝ ਠੀਕ ਹੁੰਦਾ ਵੀਰੇ।
ਮਿੱਤਰ ਪਿਆਰਿਓ, ਕਈ ਵਾਰ ਕਿਸੇ ਦੀ ਮਸ਼ਹੂਰੀ ਬਹੁਤ ਹੁੰਦੀ ਆ, ਦਿਖਾਵਾ ਬਹੁਤ ਹੁੰਦਾ ਤੇ ਪੱਲੇ ਕੱਖ ਵੀ ਨਹੀਂ ਹੁੰਦਾ, ਤੇ ਕਈ ਵਾਰ ਕੋਈ ਪੇਂਡੂ ਜਿਹਾ ਸਾਡਾ ਦੇਸੀ ਬੰਦਾ ਹੁੰਦਾ ਤੇ ਉਹਦੇ ਕੋਲ ਐਸਾ ਗੁਣ ਹੁੰਦਾ, ਐਸਾ ਨੁਸਖਾ ਹੁੰਦਾ ਕਿ ਕਮਾਲ ਕਰ ਦਿੰਦਾ। ਤੁਸੀਂ ਦੇਖ ਸਕਦੇ ਹੋ, ਇਹ ਬਾਈ ਜੀ ਬੈਠੇ ਨੇ, ਸਾਡੇ ਦੇਸੀ ਕਿਸਾਨ ਭਰਾ ਨੇ, ਔਰ ਇਹਨਾਂ ਦੇ ਕੋਲ ਇੱਕ ਐਸਾ ਕਮਾਲ ਦਾ ਨੁਸਖਾ ਹੈ ਕਿ ਘਰੇ ਹੀ, ਖੇਤਾਂ 'ਚ ਘਰ ਹੈ, ਖੇਤਾਂ 'ਚ ਘਰ ਹੈ, ਪਿੰਡ ਤੋਂ ਵੀ ਪਾਸੇ, ਤੇ ਤੁਸੀਂ ਦੇਖ ਸਕਦੇ ਹੋ ਕਿੰਨੇ ਸਾਰੇ ਲੋਕ ਨੇ ਜਿਹੜੇ ਉਹ ਇਹਨਾਂ ਦੇ ਕੋਲ ਪਹੁੰਚੇ ਹੋਏ ਨੇ। ਇਹ ਨੇ ਆਪਣੇ ਪੇਂਡੂ ਦੇਸੀ ਭਰਾ ਮੋਹਰ ਸਿੰਘ ਜੀ, ਔਰ ਇਹਨਾਂ ਨੇ ਇਹ ਨੁਸਖਾ ਤਿਆਰ ਕੀਤਾ ਹੈ। ਬਾਈ ਜੀ, ਤੁਹਾਡੇ ਇਸ ਨੁਸਖੇ ਨਾਲ ਕਿਹੜੀਆਂ-ਕਿਹੜੀਆਂ ਬਿਮਾਰੀਆਂ ਠੀਕ ਹੁੰਦੀਆਂ?
ਵੀਰ ਜੀ, ਜਿੰਨੇ ਰੋਗ ਹੈਗੇ ਆ ਲੀਵਰ ਦੇ, ਸਾਰੇ ਰੋਗ ਠੀਕ ਹੁੰਦੇ ਆ। ਗੈਸ ਦੀ ਆਪ ਜਿਹੜਾ ਫੈਟੀ ਲੀਵਰ, ਕਬਜ਼ਾ, ਬਵਾਸੀਰਾ, ਪੈਰੋਂ ਸੇ ਨਿਕਲਦਾ, ਦਿਲ ਦੀ ਧੜਕਣ ਵਧਣ ਡਈ ਆ, ਸਾਹ ਚੜਦਾ, ਪੂਰਾ ਸਰੀਰ ਦਰਦਾਂ ਕਰੀ ਜਾਣਾ, ਟਾਈਫਾਇਡ ਆ, ਇੱਕੋ ਦਵਾ ਨਾਲ ਸਭ ਕੁਝ ਠੀਕ ਹੁੰਦਾ ਵੀਰੇ।
ਕਿੰਨੇ ਕੁ ਟਾਈਮ 'ਚ ਠੀਕ ਹੋ ਜਾਂਦਾ?
ਇਹ ਵੀਰੇ ਤੀਜੇ ਦਿਨ ਠੀਕ ਹੋਇਆ। ਇੱਕ ਪਹਿਲੇ ਦਿਨ ਦਵਾ ਪੀਤੀ ਤੇ ਗੈਸ ਤੇ ਆਪ ਠੀਕ, ਸਵੇਰ ਨੂੰ ਪਹਿਲੀ ਗੱਲ ਅੱਧੇ ਘੰਟੇ ਬਾਅਦ ਰਿਜ਼ਲਟ ਮਿਲ ਜੂ, ਨਹੀਂ ਸਵੇਰ ਨੂੰ ਦਿਨ ਚੜ੍ਹਨ ਨੂੰ ਰਿਜ਼ਲਟ ਮਿਲ ਜੂਗਾ।
ਨਹੀਂ, ਪੱਕੇ ਤੌਰ ਤੇ ਠੀਕ ਹੁੰਦਾ ਕਿ ਆਰਜੀ ਤੌਰ ਤੇ?
ਨਹੀਂ ਜੀ, ਜਿਹੜਾ ਗੈਸ ਤੇ ਆ ਤਾਂ ਪੂਰਾ ਠੀਕ ਹੋ ਜੂਗਾ, ਤੇ ਜਿਹੜਾ ਪੂਰੇ ਸਰੀਰ ਨੂੰ ਸਰੀਰ ਨੂੰ ਤੰਗਾ ਤੰਗੀਆਂ ਮਿਲਦੇ, ਸਾਰੇ ਬਿਲਕੁਲ ਠੀਕ ਹੋ ਜੂਗਾ, ਤੇ ਇੱਕ ਤੋਂ ਦੋ ਮਹੀਨਿਆਂ ਵਿੱਚ ਲੀਵਰ ਪੂਰਾ ਠੀਕ ਹੋਊਗਾ।
ਅੱਛਾ, ਇੱਕੋ ਦਵਾਈ ਦੇ ਨਾਲ ਇੰਨੇ ਸਾਰੇ ਵੱਡੇ ਰੋਗ ਠੀਕ ਕਿਵੇਂ ਹੋ ਸਕਦੇ ਆ?
ਵੀਰ ਜੀ, ਜਿੰਨੇ ਰੋਗ ਲੱਗਦੇ ਲੀਵਰ ਤੋਂ ਲੱਗਦੇ ਆ, ਲੀਵਰ ਤੋਂ ਬੈਕ ਹੁੰਦੇ ਆ। ਕੋਈ ਮੈਡੀਕਲ ਹਾਲ ਭਰਨ ਦੀ ਲੋੜ ਨਹੀਂ ਹੈਗੀ। ਲੀਵਰ ਦਾ ਇਲਾਜ ਕੋ ਹੈਗਾ, ਉਹ ਕੋ ਪਿੱਛੇ ਕੁਝ ਨਹੀਂ ਰਹਿੰਦਾ ਵੀਰੇ। ਜਾਣੀ ਕਿ ਜਿੱਦਾਂ ਰੋਗ ਲੱਗੇ, ਜਿੱਦਾਂ ਰੋਗ ਆਏ, ਉਦਾਂ ਹੀ ਬੈਕ ਹੋਣੇ ਸ਼ੁਰੂ ਹੋ ਜਾਣਗੇ। ਸਭ ਤੋਂ ਪਹਿਲਾਂ ਪੇਟ ਠੀਕ ਹੋਊਗਾ, ਜਿਹੜਾ ਗੈਸ ਤੇ ਆ ਬਣ ਡਿਆ, ਅਹ ਕਬਜ਼ਾ ਕਬਜ਼ਾ ਬਵਾਸੀਰਾ, ਦਿਲ ਦੀ ਧੜਕਣ ਵਧਣ ਦੀ ਆ, ਪੈਰੋਂ ਸੇ ਨਿਕਲਦਾ, ਸਿਰ ਦੁਖਣ ਡਿਆ, ਚੱਕਰ ਆਉਂਦੇ ਆ, ਪੂਰਾ ਸਿਰ ਦਰਦਾਂ ਕਰੀ ਜਾਂਦੀਆਂ, ਕੰਮ ਨਹੀਂ ਕਰ ਹੁਣ ਨੇਸਟੀ ਨੀਂਦ ਆਈ ਜਾਂਦੀ ਮੁੜ ਮੁੜ ਕੇ, ਜਾਂ ਕਿਸੇ ਨੂੰ ਕਿਸੇ ਨੂੰ ਭੁੱਖ ਜਾਈ ਲੱਗੀ ਜਾਂਦੀ, ਕਿਸੇ ਨੂੰ ਲੱਗਦੀ ਨਹੀਂ ਹੈਗੀ। ਪਹਿਲੀ ਗੱਲ ਤਾਂ ਪਹਿਲੇ ਦਿਨ ਡਬਲ ਭੁੱਖ ਹੋ ਜੂ, ਨਹੀਂ ਦੂਜੇ ਦਿਨ ਸਵੇਰ ਦਾ ਦਿਨ ਚੜ੍ਹਦੇ ਨੂੰ, ਜਾਣੀ ਕਿ ਸਿਆਲਾਂ ਨੂੰ ਤਿੰਨ ਤਿੰਨ ਅਹ ਤਿੰਨ ਟਾਈਮ ਬੰਦਾ ਖਾਣਾ ਖਾਊਗਾ।
ਅੱਛਾ, ਜਿਹੜਾ ਫੈਟੀ ਲੀਵਰ ਦੀ ਬਿਮਾਰੀ ਆ, ਉਹ ਬੜੇ ਵੱਡੇ ਪੱਧਰ ਤੇ ਲੋਕਾਂ 'ਚ ਫੈਲ ਰਹੀ ਆ, ਤੇ ਅਮ, ਜਿਹੜੀ ਅੰਗਰੇਜ਼ੀ ਦਵਾਈਆਂ ਨੇ ਉਹ ਤਾਂ ਸਾਲਾਂ ਬੱਧੀ ਖਾਣ ਦੇ ਨਾਲ ਫੈਟੀ ਲੀਵਰ ਕਹਿੰਦੇ ਉਹਦਾ ਇਲਾਜ ਹੁੰਦਾ, ਤੇ ਤੁਹਾਡਾ ਇਹ ਘਰੇਲੂ ਨੁਸਖਾ ਉਹਨੂੰ ਠੀਕ ਕਰ ਦਿੰਦਾ?
ਬਿਲਕੁਲ ਜੀ ਬਿਲਕੁਲ। ਅੰਗਰੇਜ਼ੀ ਮੇਰੇ ਕੋਲ ਡਾਕਟਰ ਖੁਦ ਆਉਂਦੇ, ਆਪ ਆਉਂਦੇ ਚੱਲ ਕੇ, ਤੇ ਮੇਰੇ ਕੋਲ ਵੀਡੀਓ ਬਣਾਈਆਂ ਪਈਆਂ, ਜੇ ਕਿਸੇ ਨੇ ਮੇਰੇ ਕੋਲ ਮੰਗਾਉਣੀ ਹੋਵੇ ਵੀਡੀਓ ਤਾਂ ਮੈਂ ਦਿਖਾ ਦੂੰਗਾ। ਤੇ ਜਾਣੀ ਕਿ ਜਿੰਨੇ ਰੋਗ ਹੈਗੇ ਆ, ਅਹ ਪਹਿਲਾਂ ਸਭ ਤੋਂ ਪਹਿਲਾਂ ਪੇਟ ਠੀਕ ਹੋਵੇ ਤੇ ਗੈਸ ਤੇ ਬਣਨਾ ਦੂਜੇ ਦਿਨ ਹਟ ਜੂਗਾ। ਸਭ ਤੋਂ ਪਹਿਲਾਂ ਕਹਿਣ ਦਾ ਬਹੁਤ ਛੇਤੀ, ਜਾਣੀ ਤੀਜੇ ਦਿਨ ਤੁਸੀਂ ਗੈਸ ਤੇ ਬਿਲਕੁਲ ਕਲੀਅਰ ਹੋ ਜਾਊਗਾ। ਇਹ ਮੇਰਾ ਇਸ ਗੱਲ ਦਾ ਦਾਅਵਾ। ਪੂਰਾ ਮੈਂ ਪੂਰਾ ਮੈਡੀਕਲ ਹਾਲ ਭਰਨ ਦੀ ਲੋੜ ਨਹੀਂ ਹੈਗੀ, ਦਵਾ ਤੇ ਇੱਕ ਹੀ ਚਾਹੀਦੀ ਵਾਧੂ ਆ।
ਅੱਛਾ, ਇਹ ਦਵਾਈ ਫਿਰ ਤੁਸੀਂ ਇਹ ਨੁਸਖਾ ਘਰੇ ਤਿਆਰ ਕਰਦੇ ਹੋ?
ਮੈਂ ਵੀਰ ਜੀ ਖੁਦ ਤਿਆਰ ਕਰਦਾ। ਜਿਹੜਾ ਮੇਰਾ ਵੀਰ ਆਵੇ, ਕਾਲ ਕਰਕੇ ਆਵੇ, ਕਾਲ ਕੀਤੇ ਤੋਂ ਬਗੈਰ ਕੋਈ ਨਾ ਆਵੇ। ਇਹ ਹੁੰਦਾ ਕਿ ਬਾਈ ਚਾਂਸ ਮੇਰੇ ਕੋਲ ਦਵਾ ਮੌਕੇ ਤੇ ਮੈਂ ਤਿਆਰ ਕਰਕੇ ਨਹੀਂ ਵੀਰ ਦੇ ਸਕਦਾ ਇਹ।
ਅੱਛਾ, ਟਾਈਮ ਲੱਗਦਾ ਇਹਨੂੰ ਤਿਆਰ ਕਰਨ ਤੇ?
ਤਿਆਰ ਤਾਂ ਰੱਖੀ ਦੀ ਆ। ਹਾਂਜੀ, ਟਾਈਮ ਲੱਗਦਾ ਜੀ। ਇਹਦਾ ਵੀਹ ਪੱਚੀ ਦਿਨ ਦਾ ਪ੍ਰੋਸੀਜਰ ਆ ਤਿਆਰ ਕਰਦਾ।
ਅੱਛਾ, ਵੀਹ ਪੱਚੀ ਦਿਨਾਂ 'ਚ ਇਹ ਦਵਾਈ ਤਿਆਰ ਹੁੰਦੀ?
ਹਾਂਜੀ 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 ਮੈਂ ਪੰਸਾਰੀ ਵਾਲੀ ਦੁਕਾਨ ਤੋਂ ਕੋਈ ਚੀਜ਼ ਨਹੀਂ ਲੈ ਕੇ ਆਉਂਦਾ ਵੀਰੇ।
ਅੱਛਾ
ਇਸ ਕਰਕੇ ਮੈਂ ਨਹੀਂ ਚਾਹੁੰਦਾ ਵੀ ਕਿਸੇ ਨੂੰ ਐਵੇਂ ਗੇੜਾ ਪਵੇ। ਜਿਹੜਾ ਮੇਰਾ ਵੀਰ ਆਵੇ, ਕਾਲ ਕਰਕੇ ਆਵੇ। ਜਦੋਂ ਘਰੋਂ ਤੁਰ ਪਿਆ, ਉਸ ਤੋਂ ਬਾਅਦ ਜ਼ਿੰਮੇਵਾਰੀ ਮੇਰੀ ਆ। ਨਾਲੇ ਫੋਨ ਨੰਬਰ ਨੋਟ ਕਰ ਲਿਆ ਜਾਊਗਾ। ਹਰੇਕ ਘੰਟੇ ਬਾਅਦ ਉਹਨੂੰ ਕਾਲ ਕਰਕੇ ਪੁੱਛ ਦੇਣਾ, ਵੀਰ ਜੀ ਕਿੱਥੇ ਪਹੁੰਚੇ, ਕਿੱਥੇ ਨਹੀਂ ਪਹੁੰਚੇ, ਤੇ ਪੂਰੇ ਇੰਡੀਆ ਵਿੱਚ ਕੋਰੀਅਰ ਹੋ ਜਾਂਦਾ ਵੀਰੇ।
ਅੱਛਾ, ਤੇ ਤੁਸੀਂ ਕਹਿੰਦੇ ਹੋ ਵੀ ਤੁਸੀਂ ਪੰਸਾਰੀ ਵਾਲੀ ਦੁਕਾਨ ਤੋਂ ਵੀ ਕੋਈ ਜੜੀ ਬੂਟੀ ਨਹੀਂ ਲਿਆਉਂਦੇ, ਤੇ ਫਿਰ ਤੁਸੀਂ ਇਹਦੇ 'ਚ ਅੰਗਰੇਜ਼ੀ ਦਵਾਈਆਂ ਪਾਉਣੇ ਹੋ?
ਨਹੀਂ ਲਿਆਉਂਦੇ, ਨਹੀਂ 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 ਜੀ, ਅੰਗਰੇਜ਼ੀ ਦਵਾਈਆਂ ਨਹੀਂ ਪਾਉਂਦੇ। ਮੈਂ ਘਰ ਦੇ ਜਾਣੀ ਕਿ ਇਹ ਜਿੱਦਾਂ ਜੜੀ ਬੂਟੀਆਂ ਰਸ ਤੋਂ ਤਿਆਰ ਕਰਦਾ।
ਅੱਛਾ
ਇੱਕ ਐਲੋਵੇਰਾ, ਬਾਕੀ ਬਾਰਾਂ ਜੜੀਆਂ ਬੂਟੀਆਂ ਰਸ ਦੇ ਵਿੱਚ ਪੈਂਦਾ, ਤਾਂ ਹੀ ਉਹ ਐਡੀ ਛੇਤੀ ਕੰਮ ਕਰਦੀ ਵੀਰੇ।
ਅੱਛਾ ਅੱਛਾ।
ਹਾਂਜੀ, ਅ ਤੁਸੀਂ ਆਪਣੇ ਇੱਥੇ ਮ- ਮਰੀਜ਼ ਆਏ ਹੋਏ ਜਿਹੜੇ ਦਵਾ ਦਵਾਰ ਲੈਣ ਆਏ, ਤੁਹਾਨੂੰ ਪਤਾ ਲੱਗ ਜੂ ਇਹਨਾਂ ਕੋਲ ਕਿੰਨੇ ਕਿੰਨੇ ਸਾਲ ਦੇ ਬਿਮਾਰ ਜਿਹੜੇ ਸੀ, ਅਹ ਜਿਨ੍ਹਾਂ ਨੇ ਕਿਸੇ ਪਾਸੇ ਕੋਈ ਦਵਾ ਨਹੀਂ ਛੱਡੀ, ਕੋਈ ਮੈਡੀਕਲ ਦਾ ਦੂਸਰੇ ਕਿਸੇ ਪਾਸੇ ਕੋਈ ਡਾਕਟਰ ਨਹੀਂ ਛੱਡਿਆ, ਕੋਈ ਹਕੀਮ ਨਹੀਂ ਛੱਡਿਆ, ਉਹ ਵੀਰੇ ਠੀਕ ਹੋ ਜਾਂਦੇ ਆਪਣੇ ਕੋਲ। ਕਿਸੇ ਪਾਸੇ ਇਹ ਇਲਾਜ ਨਹੀਂ ਹੋਣ ਡਿਆ ਹੋ ਰਿਹਾ ਵੀਰੇ, ਆਪਣੇ ਕੋਲ ਠੀਕ ਹੁੰਦੇ ਆ। ਮਾਣ ਨਹੀਂ, ਬਾਬੇ ਦੀ ਸੋਂ ਦੀ ਕਿਰਪਾ ਨਾਲ ਹੋਣ ਡਿਆ। ਕੁਛ ਪਰਮਾਤਮਾ ਦਾ ਅਸਰ ਵੀ ਨਾਲ ਹੋਣਾ ਚਾਹੀਦਾ, ਠੀਕ ਹੈ ਨੀ? ਹੰਕਾਰ ਕਰਾਂਗੇ ਤੇ ਮਾਰੇ ਜਾਵਾਂਗੇ, ਠੀਕ ਹੈ।
ਮਿੱਤਰੋ, ਤੁਸੀਂ ਸੁਣਿਆ, ਇਹ ਮੋਹਰ ਸਿੰਘ ਜੀ ਦਾ ਦਾਅਵਾ ਹੈ ਕਿ ਇੱਕੋ ਦਵਾਈ ਦੇ ਨਾਲ ਜਿਹੜੀਆਂ ਲੀਵਰ ਨਾਲ ਤੇ ਪੇਟ ਨਾਲ ਜੁੜੀਆਂ ਕਿੰਨੀਆਂ ਸਾਰੀਆਂ ਬਿਮਾਰੀਆਂ ਕਹਿੰਦੇ ਠੀਕ ਹੁੰਦੀਆਂ ਨੇ। ਦਵਾਈ ਬਿਲਕੁਲ ਦੇਸੀ ਹੈ। ਇਹ ਕਹਿੰਦੇ ਮੈਂ ਘਰੇ ਤਿਆਰ ਕਰਦਾ। ਇਹ ਤੁਸੀਂ ਸੁਣਿਆ, ਕਹਿੰਦੇ ਮੈਂ ਪੰਸਾਰੀ ਦੀ ਦੁਕਾਨ ਤੋਂ ਵੀ ਕੁਝ ਨਹੀਂ ਲਿਆਉਂਦਾ ਤੇ ਅੰਗਰੇਜ਼ੀ ਦਵਾਈ ਵੀ ਕੋਈ ਨਹੀਂ ਪਾਉਂਦਾ, ਆਲੇ ਦੁਆਲਿਓਂ ਹੀ ਜੜੀ ਬੂਟੀਆਂ ਇਕੱਠੀਆਂ ਕਰਦਾ, ਉਹਨਾਂ ਦੇ ਰਸ ਪਾਉਣਾ, ਔਰ ਉਹਦਾ ਰਿਜ਼ਲਟ ਕੀ ਹੈ ਉਹ ਵੀ ਆਪਾਂ ਇਹਨਾਂ ਦੇ ਮਰੀਜ਼ਾਂ ਤੋਂ ਪੁੱਛ ਲੈਨੇ ਆ। ਬਾਈ ਜੀ, ਸੱਚੋ ਸੱਚ ਦੱਸਿਓ, ਇਹ ਮਰੀਜ਼ ਨੇ ਘਰ ਦੇ ਜੀ ਤਾਂ ਨਹੀਂ ਕਿਤੇ?
ਨਹੀਂ ਨਹੀਂ ਵੀਰੇ, ਮਰੀਜ਼ਾਂ ਦਵਾਈਆਂ ਉਹਨਾਂ ਲੈਣ ਆਏ।
ਰਿਸ਼ਤੇਦਾਰ ਤਾਂ ਨਹੀਂ ਬੁਲਾ ਲਏ?
ਉਹ ਰਿਸ਼ਤੇਦਾਰ ਚਲੋ ਇੱਕ ਦੋ ਵਿੱਚ ਹੋਣਗੇ ਜਿਹੜੇ ਘਰ ਦੇ ਮੈਂਬਰ ਹੈਗੇ ਆ, ਬਾਕੀ ਸਭ ਦਵਾਈਆਂ ਲੈਣ ਆਏ ਆ।
ਅੱਛਾ।
ਹਾਂਜੀ, ਦਵਾਈਆਂ ਕੋਈ ਲੈਣ ਆਇਆ, ਕੋਈ ਪਹਿਲੀ ਵਾਰ ਲੈਣ ਆਇਆ, ਕੋਈ ਪਹਿਲਾਂ ਦੂਹਰੀ ਵਾਰ ਲੈਣਾ ਹੋਇਆ, ਕੋਈ ਤੀਜੀ ਵਾਰ ਲੈਣਾ ਹੋਇਆ, ਇਦਾਂ। ਤੇ ਜਿਹੜੇ ਤੋਂ ਤੁਹਾਨੂੰ ਪਤਾ ਜਿਹੜਾ ਦੂਜੀ ਵਾਰ ਲੈਣਾ, ਉਹ ਤੀਜੀ ਵਾਰ ਲੈਣਾ, ਉਹ ਤਾਂ ਠੀਕ ਹੋਇਆ ਆਊਗਾ, ਦੂਜਾ ਨਹੀਂ ਆਊਗਾ। ਇਹਦੇ ਵਾਸਤੇ ਘੱਟ ਤੋਂ ਘੱਟ ਉਹਨਾਂ ਪੇਟ ਪੜਨਾ ਪੈਂਦਾ, ਵੀਹ ਮਿੰਟ ਮੇਰੇ ਨਾਲ ਗੱਲ ਕਰਨੀ ਪੈਂਦੀ ਆ। ਜਿਹੜਾ ਮੇਰਾ ਵੀਰ ਆ ਸਕਦਾ ਤਾਂ ਵੀ ਠੀਕ ਆ, ਨਹੀਂ ਆ ਸਕਦਾ ਕੋਰੀਅਰ ਹੋ ਜਾਊਗਾ। ਕਾਲ ਤੇ ਸਾਰਾ ਕੁਝ ਉਹਨਾਂ ਵੀਹ ਮਿੰਟ ਗੱਲ ਕਰਕੇ ਉਹਨਾਂ ਪੇਟ ਪੜਾਂਗੇ। ਤੁਹਾਨੂੰ ਕਫ ਵਾਲਾ ਜੱਸਾ, ਬਾਏ ਵਾਲਾ ਜੱਸਾ ਕਿ ਤੁਹਾਡੇ ਮਿਹਦੇ ਗਰਮੀ ਪਈ ਆ। ਜੇ ਮਿਹਦੇ 'ਚ ਗਰਮੀ ਪਈ, ਉਹਦੇ ਵਾਸਤੇ ਵੀ ਦੱਸਣਾ ਪਊਗਾ ਵੀ ਕੀ ਖਾਣਾ, ਕੀ ਛੱਡਣਾ। ਜੇ ਕਫ ਵਾਲਾ ਜੱਸਾ, ਕਹਿਣ ਦਾ ਮਤਲਬ ਬਾਏ ਵਾਲਾ ਜੱਸਾ, ਉਹਦੇ ਬਾਅਦ ਸਮਝਾਵਾਂਗੇ ਤਾਂ ਉਹਨਾਂ 'ਚ ਇਲਾਜ ਨਹੀਂ ਹੋਣਾ। ਜਿਆਦੇ ਬੰਦੇ ਜਦੋਂ ਡਾਕਟਰ ਕੋਲ ਜਾਂਦੇ, ਕਿਸੇ ਵੈਦ ਕੋਲ ਜਾਂਦੇ, ਕੋਈ ਨਹੀਂ ਸਮਝਾਉਂਦਾ ਵੀ ਤੇਰੇ ਮੇਟ ਤੇ ਮਿਹਦੇ ਗਰਮੀ ਪਈ ਆ ਜਾਂ ਬਾਏ ਆ ਜਾਂ ਕਫ ਆ। ਬਾਏ ਕਫ ਵੈਸੇ ਇੱਕ ਹੁੰਦਾ।
ਦੂਸਰੀ ਗੱਲ ਆ ਕਿ ਜਿੰਨਾ ਚਿਰ ਸਮਝਾਵਾਂਗੇ ਉਹਨਾਂ ਉਹਨਾਂ ਚਿਰ ਗੱਲ ਨਹੀਂ ਬਣਨੀ। ਜਾਂਦਿਆਂ ਨੂੰ ਹਰੇਕ ਡਾਕਟਰ ਨੇ ਕਹਿਣਾ, ਹਰੇਕ ਵੈਦ ਨੇ ਕਹਿਣਾ ਤੁਹਾਡੇ ਮਿਹਦੇ ਗਰਮੀ ਪਈ ਆ। ਇੱਕ ਰਿਕੁਐਸਟ ਹੋਰ ਆ ਵੀਰੋ, ਕਿਸੇ ਦੇ ਮਗਰ ਲਾ ਕੇ ਇਮਲੀ ਨਾ ਪੀਓ ਜਿੰਨਾ ਚਿਰ ਪੇਟ ਨਹੀਂ ਭਰਾਉਂਦੇ। ਜੇ ਇਮਲੀ ਪੀਂਦੇ ਪੀਓਗੇ, ਤੁਹਾਨੂੰ ਕਫ ਵਾਲਾ ਜਿੱਸਾ, ਰੇਸ਼ੇ ਵਾਲਾ ਜਿੱਸਾ ਆ, ਦਿਮਾਗ ਤੋਂ ਗਲੇ ਰੇਸ਼ਾ ਆਉਂਦਾ ਹੋਇਆ ਜਾਂ ਮਸੂੜੇ ਫੁੱਲਣ ਡਿਆ ਜਾਂ ਕਹਿਣ ਦਾ ਮੂੰਹ 'ਚ ਪਾਣੀ ਆਉਣ ਡਿਆ, ਜੇ ਤੁਸੀਂ ਇਮਲੀ ਪੀ ਲਈ, ਤੁਹਾਡਾ ਲੀਵਰ ਬਹੁਤ ਸਰੈਸਿਸ ਹੋ ਜਾਊਗਾ ਤੇ ਗਠੀਆ ਹੋ ਜਾਊਗਾ। ਜਿਆਦੇ ਬੰਦੇ ਗਲਤੀ ਕਰਦੇ ਆ, ਬਗੈਰ ਪੁੱਛੇ ਤੋਂ ਪੀ ਜਾਂਦੇ, ਇਮਲੀ ਪੀ ਜਾਂਦੇ ਆ, ਗੂੰਦ ਕਤੀਰਾ ਖਾਈ ਜਾਂਦੇ ਆ। ਲੀਵਰ ਅੱਗੇ ਠੰਡਾ ਹੋਇਆ ਪਿਆ, ਨਾਲ ਠੰਡੀਆਂ ਹੋਈਆਂ ਪਈਆਂ। ਜਿਹੜੀ ਚੀਜ਼ ਨੂੰ ਗਰਮੈਸ਼ ਦੀ ਲੋੜ, ਆਪਾਂ ਉਹਨੂੰ ਹੋਰ ਪੰਗਾ ਪਾ ਲਿਆ ਮੂਹਰੇ। ਇਹ ਨਹੀਂ ਹੈਗਾ ਵੀ ਹਰੇਕ ਨੂੰ ਬਾਏ ਹੋਊਗੀ, ਪਰ ਕਹਿ ਲਓ ਪੇਟ ਤੋਂ ਪੜੋਗੇ ਫੇਰ ਪਤਾ ਲੱਗੂਗਾ ਨਾ। ਕੋਈ ਜਿਹਦੇ ਕੋ ਜਿਹੜੇ ਵੈਦ ਕੋ ਕੋਈ ਜਾਂਦਾ, ਜਿਹੜੇ ਡਾਕਟਰ ਕੋ ਜਾਂਦਾ, ਅਗਲਾ ਕਹਿੰਦਾ ਤੇਰੇ ਮਿਹਦੇ ਗਰਮੀ ਪਈ ਆ। ਉਸੇ ਚੱਕਰ ਵਿੱਚ ਕਿਸੇ ਦੀ ਸਲਾਹ ਲੈਂਦਾ, ਜੋ ਦਿਲ ਕਰਦਾ ਉਹ ਖਾਈ ਜਾਂਦਾ।
ਅੱਛਾ, ਇਹ ਜਿਹੜਾ ਘਰੇਲੂ ਨੁਸਖਾ ਤੁਹਾਡੇ ਕੋਲ, ਇਹ ਫਿਰ ਤੁਸੀਂ ਕਿਤੋਂ ਬਕਾਇਦਾ ਜਾ ਕੇ ਕੋਈ ਸਿੱਖਿਆ ਕਿ ਉਹ ਬਜ਼ੁਰਗਾਂ ਤੋਂ ਹੀ ਗਾਂਹ ਦੀ ਗਾਂਹ ਕੋਈ?
ਨਹੀਂ ਜੀ, ਆਪਾਂ ਸਿੱਖਿਆ ਇਹ। ਮੈਂ ਕਿਸੇ ਨਾਲ ਕਾਫੀ ਟਾਈਮ ਲਾਇਆ, ਉਹਨਾਂ ਨੇ ਬ੍ਰਾਂਚਾਂ ਥਾਂ ਥਾਂ ਤੇ, ਉਹਨਾਂ ਕੋਲ ਸਿੱਖਿਆ ਵੀਰੇ ਮੈਂ। ਕਹਿਣ ਦਾ ਮਤਲਬ।
ਤੇ ਦਵਾਈ ਤੁਹਾਡੀ ਕਾਫੀ ਮਹਿੰਗੀ ਹੋਣੀ ਹੈ ਇਹ?
ਹਾਂਜੀ, ਕਾਫੀ ਨਾ ਬਾਹਲੀ ਮਹਿੰਗੀ ਨਹੀਂ ਹੈਗੀ, ਪਰ ਰੇਟ ਆਪਾਂ ਮੌਕੇ ਦੱਸਾਂਗੇ। ਜਿਹੜਾ ਮੇਰਾ ਵੀਰ ਪੇਜ ਨੂੰ ਫੋਲੋ ਕਰਕੇ ਆਊਗਾ, ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਜਿਹੜਾ ਮੇਰਾ ਵੀਰ ਇਕੱਲੇ ਫੇਸਬੁੱਕ ਤੇ ਸ਼ੇਅਰ ਕਰਕੇ ਆਊਗਾ, ਉਸ ਮੇਰੇ ਵੀਰ ਨੂੰ ਤਿੰਨ ਸੌ ਰੁਪਏ ਦਵਾ ਲੈਸ ਕਰਕੇ ਦਿੱਤੀ ਜਾਊਗੀ। ਜਿਹੜਾ ਮੇਰਾ ਵੀਰ ਗਰੁੱਪਾਂ 'ਚ ਸ਼ੇਅਰ ਕਰਦਾ, ਜੇ ਆਪਦੇ ਕੋਲ ਮੋਬਾਈਲ ਹੈ ਨਹੀਂ, ਕਿਸੇ ਦੇ ਮੋਬਾਈਲ ਤੇ ਕਰਕੇ ਆ ਜਾਓ, ਪਰ ਸੱਚ ਬੋਲਿਓ ਇੱਥੇ ਆ ਕੇ, ਉਹਨੂੰ ਪੰਜ ਸੌ ਰੁਪਏ ਲੈਸ ਕਰਾਂਗੇ। ਤੇ ਮੈਂ ਆਪਣਾ ਦੱਸਣਾ ਚਾਹੁੰਦਾ, ਮੇਰਾ ਪੇਜ ਪੇਜ ਹੈਗਾ, ਇਸੇ ਦਸਤਾਰ ਤੇ ਨਜ਼ਰ ਆਊਂਗਾ, ਜਗਦੀਪ ਸਿੰਘ ਪਰਮਜੀਤ ਸਿੰਘ ਸਰਚ ਮਾਰੋਗੇ ਨਾਲੇ ਆ ਜਾਊਗਾ, ਇਸੇ ਦਸਤਾਰ ਤੇ ਨਜ਼ਰ ਆਊਂਗਾ। ਹਰੇਕ ਵੀਡੀਓ ਮੇਰੀ ਇਸੇ ਦਸਤਾਰ ਤੇ ਨਜ਼ਰ ਆਊਗੀ। ਤੁਸੀਂ ਉਹਨੂੰ ਪੇਜ ਨੂੰ ਫੋਲੋ ਕਰਕੇ WhatsApp ਤੇ ਮੇਰੇ ਕੋਲ ਜਿਹੜੀਆਂ ਵੀਡੀਓ, ਮੇਰੇ ਕੋਲ ਜਿਹੜੇ ਬੰਦੇ ਹੋਰ ਠੀਕ ਹੋਏ ਆ, ਉਹ ਤੁਸੀਂ ਮੰਗਾ ਸਕਦੇ ਮੇਰੇ ਕੋਲ।
ਅਸੀਂ ਟਿੱਬੇ ਪਿੰਡ ਤੋਂ ਆਏ ਹਾਂ ਭਾਜੀ। ਮੈਨੂੰ ਪੰਦਰਾਂ ਸਾਲ ਤੋਂ ਗੈਸ ਦੀ ਪ੍ਰੋਬਲਮ ਸੀ।
ਅੱਛਾ।
ਹਾਂਜੀ, ਕਬਜ਼ ਸੀਗੀ, ਧੜਕਣ ਵੱਧਦੀ ਸੀ ਦਿਲ ਦੀ। ਹੁਣ ਮੈਨੂੰ ਪੰਜਾਹ ਪਰਸੈਂਟ ਫਰਕ ਹੈਗਾ।
ਅੱਛਾ।
ਹਾਂਜੀ ਹਾਂਜੀ, ਇੱਕ ਮਹੀਨਾ ਮੈਂ ਦਵਾਈ ਖਾਧੀ।
ਠੀਕ ਹੈ ਜੀ।
ਹਾਂਜੀ, ਹੁਣ ਤੀਜੀ ਵਾਰ ਅਸੀਂ ਦਵਾਈ ਲੈਣ ਆਏ।
ਅੱਛਾ ਅੱਛਾ, ਤੁਸੀਂ ਇਹਨਾਂ ਦੇ ਨਾਲ ਆਏ ਹੋ?
ਹਾਂਜੀ।
ਬਈ ਮੇਰੇ ਵੀ ਗੈਸ ਤੇਜ਼ਾਬ ਹੀ ਬਣਦਾ ਸੀਗਾ।
ਅੱਛਾ।
ਤੇ ਰੋਟੀ ਚੰਗੀ ਤਰ੍ਹਾਂ ਹਾਜ਼ਮ ਨਹੀਂ ਆਉਂਦੀ ਸੀਗੀ, ਤੇ ਮੈਨੂੰ ਤੀਜੀ ਵਾਰੀ ਦਵਾਈ ਲੈਣ ਆਇਆ ਤੇ ਮੈਨੂੰ ਪੰਜਾਹ ਪਰਸੈਂਟ ਤੋਂ ਫਰਕ ਹੈਗਾ ਜਣੀ ਦੀ।
ਅਸੀਂ ਜੀ ਕਮਾਲਕੇ ਤੋਂ ਆਏ ਆ ਤੇ ਗੈਸ ਤੇਜ਼ਾਬ ਬਣਦਾ ਸੀ ਮੈਨੂੰ, ਰੋਟੀ ਪਾਣੀ ਹਜਮ ਨਹੀਂ ਸੀ ਹੁੰਦਾ, ਤੇ ਆ ਦੂਜੀ ਵਾਰੀ ਦਵਾਈ ਲੈ ਕੇ ਚੱਲੇ ਆ, ਅੱਗੇ ਨਾਲੋਂ ਦਸ ਪਰਸੈਂਟ ਫਰਕ ਹੈ ਸੌ ਚੋਂ।
ਮੈਂ ਫਿਰੋਜ਼ਪੁਰ ਤੋਂ ਆਇਆ ਜੀ। ਮੈਨੂੰ ਵੀ ਗੈਸ ਤੇਜ਼ਾਬ ਬਣਦਾ ਸੀ, ਕਬਜ਼ ਸੀ ਜੀ। ਮੈਨੂੰ ਸੱਠ ਸੱਤਰ ਪਰਸੈਂਟ ਫਰਕ ਹੈ ਜੀ।
ਅੱਛਾ।
ਹਾਂਜੀ, ਮੈਂ ਤੀਜੀ ਵਾਰ ਆਇਆ ਜੀ। ਮੈਂ ਦਵਾਈ ਲੈ ਕੇ ਜਾਂਦਾ ਜੀ, ਇੱਕ ਬੋਤਲ ਤੇ ਅਸੀਂ ਦੋਨੇ ਘਰੇ ਜੀ ਪੀਂਦੇ ਆ ਜੀ, ਉਹ ਵੀ ਵੈਸੇ ਠੀਕ ਨੇ, ਤੇ ਸੱਠ ਸੱਤਰ ਪਰਸੈਂਟ ਮੈਨੂੰ ਫਰਕ ਹੈ ਜੀ।
ਅਸੀਂ ਫਤਿਹਪੁਰ ਤੋਂ ਆਏ ਬਾਜੀ, ਤੇ ਅੱਗੇ ਨਾਲੋਂ ਮੈਨੂੰ ਅੱਧਿਓਂ ਜ਼ਿਆਦਾ ਫਰਕ ਪੈ ਗਿਆ।
ਕੀ ਤਕਲੀਫ ਸੀ?
ਮੇਰੇ ਕਾਲਜੇ ਤੇ ਦਰਦ ਹੁੰਦਾ ਸੀ, ਦਰਦ ਦਾ ਬਹੁਤ ਜ਼ਿਆਦਾ ਫਰਕ ਹੈ ਮੈਨੂੰ।
ਹਾਂਜੀ, ਮੈਂ ਪਹਿਲੀ ਵਾਰ ਆਇਆ ਜੀ ਜੇਜੋਂ ਤੇ ਆ ਗੈਸ ਤੇਜ਼ਾਬ ਬਣ ਰਿਹਾ ਜੀ ਮੇਰਾ। ਮੈਂ ਦਵਾ ਹੁਣ ਲੈਣ ਆਇਆ ਜੀ, ਲੈ ਕੇ ਚੱਲਾਂ ਜੀ।
ਬਾਈ ਜੀ, ਜਿਵੇਂ ਜਿਵੇਂ ਬਿਮਾਰੀਆਂ ਵਧੀਆਂ ਨਾ, ਉਵੇਂ ਉਵੇਂ ਇਲਾਜ ਦੇ ਨਾਂ ਤੇ ਠੱਗੀ ਵੀ ਬਹੁਤ ਵਧੀ ਆ, ਤੇ ਬਹੁਤ ਸਾਰੀਆਂ ਥਾਵਾਂ ਤੇ ਲੋਕ ਦਾਅਵੇ ਕਰ ਕਰਕੇ ਤੇ ਠੱਗੀ ਵੀ ਜਾਂਦੇ ਆ। ਕੋਈ ਇਦਾਂ ਦੀ ਗੱਲ ਤਾਂ ਨਹੀਂ ਹੈ?
ਨਹੀਂ ਨਹੀਂ ਵੀਰ ਜੀ, ਨਹੀਂ ਨਹੀਂ।
ਵੀਰੇ, ਆ ਮੇਰੇ ਕੋ ਇਹੋ ਜਿਹੇ ਮਰੀਜ਼ ਆਉਂਦੇ ਜਿਨ੍ਹਾਂ ਨੇ ਕੋਈ ਪਤਾ ਨਹੀਂ, ਮੈਂ ਹੁਣ ਨਾਂ ਨਹੀਂ ਕਿਸੇ ਦਾ ਲੈਣਾ ਚਾਹੁੰਦਾ, ਕਿੱਥੋਂ ਕਿੱਥੋਂ ਵੈਦ ਵੀ ਕੋਈ ਨਹੀਂ ਛੱਡਿਆ। ਮੈਂ ਵੈਦਾਂ ਦੇ ਵਿੱਚ ਨਾਂ ਲੈਣ ਡਿਆ, ਚਲੋ ਮੈਂ ਸੌਰੀ ਮੰਗਦਾ ਕਿ ਵੈਦਾਂ ਕਿਸੇ ਨੂੰ ਗੁੱਸਾ ਨਾ ਲੱਗੇ, ਪਰ ਕੁਦਰਤੀ ਹੁੰਦਾ ਕਿਸੇ ਕੋ ਨੁਕਤਾ ਸਹੀ ਵੀ ਮਿਲ ਜਾਂਦਾ। ਹੁਣ ਬ- ਰੱਖਣ ਨੂੰ ਤਾਂ ਮੈਂ ਵੀ ਉਹ ਜਿੱਦਾਂ ਬਾਕੀ ਵੈਦ ਰੱਖਦੇ ਆ, ਮੈਨੂੰ ਵੀ ਪਤਾ ਵੀ ਕਿਹੜੀ ਕਿਹੜੀ ਚੀਜ਼ਾਂ ਬਣਾ ਬਣਾਉਣੀਆਂ, ਰੱਖ ਸਕਦਾ, ਪੀਸ ਪੀਸ ਕੇ ਸਭ ਕੁਝ ਕਰ ਸਕਦਾ। ਮੈਂ ਕਿਉਂ ਨਹੀਂ ਕਰਦਾ? ਮੈਨੂੰ ਇਹਦਾ ਪਤਾ ਫੌਰਨ ਰਿਜ਼ਲਟ ਮਿਲਣਾ, ਮੈਂ ਕਿਉਂ ਉਹ ਚੀਜ਼ ਰੱਖਾਂ? ਹੁਣ ਛੱਤੀ ਕੇ ਬਾਅਦ ਇਲਾਜ ਹੀ ਨਾ ਹੋਵੇ, ਬੰਦਾ ਦੋ ਨਾ ਫਾਇਦਾ ਤਾਂ ਮਿਲਦਾ। ਵੀਹ ਪੱਚੀ ਸਾਲ ਵਾਲਾ ਜਿਹੜਾ ਕਿਸੇ ਪਾਸੇ ਠੀਕ ਹੋ ਕੇ ਨਹੀਂ ਆ ਰਿਹਾ, ਉਹਨੂੰ ਠੀਕ ਕਰੀਏ, ਸਵਾਦ ਤਾਂ ਫੇਰ ਹੁੰਦਾ ਨਾ। ਫਿਰ ਮੇਰੀ ਅੱਜ ਤੱਕ ਮੈਂ ਤੀਜੇ ਦਿਨ ਹਰੇਕ ਬੰਦੇ ਨੂੰ ਤਕਰੀਬਨ ਪੁੱਛਦਾ ਹਾਂ, ਕਿਸੇ ਟਾਈਮ ਨਾ। ਪਹਿਲੀ ਗੱਲ ਤਾਂ ਮੈਂ ਹਰੇਕ ਨੂੰ ਕਹਿੰਦਾ, ਵੀਰੇ, ਮੈਨੂੰ ਤੀਜੇ ਦਿਨ ਕਾਲ ਕਰਕੇ ਦੱਸੋ ਤੁਸੀਂ, ਮੈਨੂੰ ਮਾਣ ਕਰਕੇ ਫੇਰ ਹੀ ਕਹਿੰਦਾ ਆ। ਪੁੱਛੋ, ਇੱਥੇ ਬੰਦੇ ਬੈਠੇ ਜਿਹੜੇ ਆ ਸੁਣਦੇ ਸਾਰੇ, ਹਰੇਕ ਨੂੰ ਤਕਰੀਬਨ ਪੁੱਛਦਾ ਵੀ ਤੀਜੇ ਦਿਨ ਪੁੱਛਦਾ ਕਾਲ ਕਰਕੇ। ਪਹਿਲੀ ਗੱਲ ਤਾਂ ਆਪ ਕਾਲ ਕਰਦੇ, ਮੈਂ ਖੁਦ ਪੁੱਛਦਾ ਵੀ ਵੀਰ।